ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ। ਸਰਣ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਣਾਇ ਜੀਉ। ਮੈਂ ਆਸਾ ਰਖੀ ਚਿਤ ਮਹਿ, ਮੇਰਾ ਸਭੋ ਦੁਖ ਗਵਾਏ ਜੀਉ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ। ਤਾਂ ਕਉ ਕੇਹਾ ਕਾੜਾ ਜੀਉ। ਸੋ ਕਉ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਅਉਖੀ ਘੜੀ ਨਾ ਦੇਖਣ ਦੇਈ, ਅਪਨਾ ਬਿਰਦ ਸਮਾਲੇ।
ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸਮਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ। ਧੰਨ ਹਮਾਰਾ ਮੀਤ। ਰਹਾਉ। ਮਨ ਵਿਲਾਸ ਭਏ ਸਾਹਿਬ ਕੇ, ਅਚਰਜ ਦੇਖ ਵਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਮਨ ਵਿਲਾਸ ਭਏ ਸਾਹਿਬ ਕੇ, ਅਚਰਜ ਦੇਖ ਵਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਸਮੂਹ ਹੀ ਸਾਧ ਸੰਗਤ ਜੀ, ਆਓ। ਸਤਿਗੁਰੂ ਜੀ ਤਰੁੱਠੇ ਹਨ, ਕਿਰਪਾ ਮਿਹਰ ਨਜ਼ਰ ਕਰਦੇ ਹੋਏ ਸਾਨੂੰ ਸਾਰਿਆਂ ਨੂੰ ਹੀ ਆਪਣੇ ਸੁ ਪਾਵਨ ਪਵਿੱਤਰ ਚਰਨਾਂ ਨਾਲ ਜੋੜਿਆ ਹੈ। ਚਰਨ ਕਮਲਾਂ ਦਾ ਪਿਆਰ ਬਖਸ਼ਿਆ ਹੈ।
ਸਤਿਗੁਰਾਂ ਨੇ ਕਿਰਪਾ ਕਰਕੇ ਨਿਤਨੇਮ ਦੀ ਸੇਵਾ ਲਈ ਉਪਰੰਤ ਸਾਨੂੰ ਸਾਰਿਆਂ ਨੂੰ ਹੀ ਕਿਰਤਾਰਥ ਕਰਦੇ ਹੋਏ ਪਾਵਨ ਤੇ ਪਵਿੱਤਰ ਹੁਕਮਨਾਮਾ ਸਾਹਿਬ ਜੀ ਦੀ ਦਾਤ ਬਖਸ਼ੀ ਹੈ। ਅੱਜ ਦੇ ਮੁਖਵਾਕ ਸਾਹਿਬ ਜੀ ਦੀ ਦਾਤ ਧਨਾਸਰੀ ਮਹੱਲਾ ਪੰਜਵਾਂ, ਰਾਗ ਧਨਾਸਰੀ ਦੇ ਅੰਦਰ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਪਾਵਨ ਮੁਖਾਰਵਿੰਦ ਤੋਂ ਉਚਾਰਨ ਕੀਤੀ ਹੋਈ ਪਾਵਨ ਤੇ ਪਵਿੱਤਰ ਗੁਰਬਾਣੀ ਦੇ ਰਾਹੀਂ ਬਖਸ਼ਿਸ਼ ਹੋਈ ਹੈ। ਸਤਿਗੁਰ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਬਚਨਾਂ ਨੂੰ ਵਿਚਾਰ ਕੇ ਆਪਣੇ ਹਿਰਦੇ 'ਚ ਵਸਾਈਏ। ਆਓ ਸਤਿਗੁਰਾਂ ਦੇ ਪਾਵਨ ਉਪਦੇਸ਼ ਨੂੰ ਗ੍ਰਹਿਣ ਕਰਕੇ ਸਤਿਗੁਰਾਂ ਤੋਂ ਜੀਵਨ ਜਿਉਣ ਦੀ ਜਾਂਚ ਸਿੱਖੀਏ। ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਗਾਉਂਦੇ ਹੋਏ ਰਸਨਾ ਪਵਿੱਤਰ ਕਰੋ, ਸੁਭ ਅਸੀਸ ਬਖਸ਼ੋ। ਸਾਰੇ ਹੀ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਔਖੀ ਘੜੀ ਨਾ ਦੇਖਣ ਦੇਈ, ਅਪਨਾ ਬਿਰਦ ਸਮਾਲੇ। ਸਤਿਗੁਰ ਗਰੀਬ ਨਵਾਜ ਪਾਤਸ਼ਾਹ ਵਚਨ ਕਰਦੇ ਨੇ ਕਿ ਹੇ ਭਾਈ, ਉਹ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਆਪਣੇ ਸੇਵਕ ਨੂੰ ਕੋਈ ਵੀ ਦੁੱਖ ਦੇਣ ਵਾਲਾ ਸਮਾਂ ਨਹੀਂ ਵੇਖਣ ਦਿੰਦਾ ਹੈ। ਉਹ ਆਪਣਾ ਮੁੱਢ ਕਦੀਮਾਂ ਦਾ ਜਿਹੜਾ ਸੁਭਾਅ, ਪਿਆਰ ਕਰਨ ਵਾਲਾ ਉਹਦਾ ਸੁਭਾਅ ਹੈ, ਉਹ ਸਦਾ ਹੀ ਚੇਤੇ ਰੱਖਦਾ ਹੈ। ਹਾਥ ਦੇ ਰਾਖੈ ਅਪਨੇ ਕਉ, ਸਾਸ ਸਾਸ ਪ੍ਰਤਿਪਾਲੇ। ਸਤਿਗੁਰੂ ਜੀ ਕਹਿੰਦੇ, ਪ੍ਰਭੂ ਆਪਣੇ ਸੇਵਕ ਦੇ ਸਿਰ ਤੇ ਆਪਣਾ ਹੱਥ ਦੇ ਕੇ ਆਪਣੇ ਸੇਵਕ ਦੀ ਰਾਖੀ ਆਪ ਕਰਦਾ ਹੈ। ਸੇਵਕ ਨੂੰ ਉਸਦੇ ਹਰੇਕ ਸਾਹ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਪਾਲਦਾ ਹੈ। ਹਾਥ ਦੇ ਰਾਖੇ ਆਪਣੇ ਕਉ। ਪਾਤਸ਼ਾਹ ਕਹਿੰਦੇ, ਆਪਣੇ ਨੂੰ ਉਹ ਅਕਾਲ ਪੁਰਖ ਵਾਹਿਗੁਰੂ ਹੱਥ ਦੇ ਕੇ ਰੱਖਦਾ ਹੈ।
ਸੰਸਾਰ ਦੇ ਵਿੱਚ ਵਿਚਰਦੇ ਹਾਂ ਆਪਾਂ, ਸੁਭਾਵਿਕ ਇਹ ਗੱਲ ਵੇਖਦੇ ਹਾਂ ਕਿ ਜਿਹੜਾ ਕੋਈ ਕਿਸੇ ਦਾ ਬਣ ਜਾਂਦਾ ਹੈ, ਉਹਦਾ ਫਿਰ ਉਹ ਹਰੇਕ ਮਨੁੱਖ ਉਹਦਾ ਪਿਆਰ ਕਰਦਾ ਹੈ, ਉਹਨੂੰ ਉਹਦੇ ਦੁੱਖ ਵਿੱਚ ਸੁੱਖ ਦੇ ਵਿੱਚ ਵੀ ਸਹਾਈ ਹੁੰਦਾ ਹੈ। ਹਰ ਇੱਕ ਤਰ੍ਹਾਂ ਦੀ ਉਹਦੀ ਲੋੜ ਹੈ ਜਿਹੜੀ ਉਹ ਪੂਰੀ ਕਰ ਦਿੰਦਾ ਹੈ। ਭਾਵੇਂ ਉਹ ਸੰਸਾਰ ਦੇ ਵਿੱਚ ਕੋਈ ਰਿਸ਼ਤਾ ਹੋਵੇ, ਦੋਸਤ ਮਿੱਤਰ ਦਾ ਰਿਸ਼ਤਾ ਹੋ ਜਾਵੇ, ਪਿਓ ਪਿਤਾ ਦਾ ਰਿਸ਼ਤਾ ਹੈ, ਪਿਓ ਪੁੱਤਰ ਦਾ ਰਿਸ਼ਤਾ ਹੈ। ਪਾਤਸ਼ਾਹ ਕਹਿੰਦੇ ਨੇ ਤੇ ਇਸੇ ਤਰ੍ਹਾਂ ਇੱਕ ਗੁਰੂ ਤੇ ਸੇਵਕ ਦਾ ਰਿਸ਼ਤਾ ਹੈ। ਜਿਸ ਤਰ੍ਹਾਂ ਪੁੱਤਰ ਆਪਣੇ ਪਿਤਾ ਦੇ ਕਹਿਣੇ ਵਿੱਚ ਚੱਲਦਾ ਹੈ, ਫਿਰ ਉਹ ਪਿਤਾ ਆਪਣੇ ਪੁੱਤਰ ਦੀ ਹਰ ਇੱਕ ਲੋੜ, ਹਰ ਇੱਕ ਖੁਆਇਸ਼ ਪੂਰੀ ਕਰਦਾ ਹੈ। ਉਹਦੇ ਦੁੱਖ ਵਿੱਚ ਵੀ ਸਹਾਈ ਹੁੰਦਾ ਹੈ, ਉਹਦੇ ਸੁੱਖ ਵਿੱਚ ਵੀ ਸ਼ਰੀਕ ਹੁੰਦਾ ਹੈ। ਪਰ ਜਿਹੜਾ ਪੁੱਤਰ ਨਲਾਇਕ ਹੋਵੇ, ਕਦੇ ਵੀ ਪਿਤਾ ਫਿਰ ਉਹਦੇ ਵਾਸਤੇ ਕਿਸੇ ਵੀ ਤਰ੍ਹਾਂ ਦਾ ਸੁੱਖ ਜਾਂ ਦੁੱਖ ਨਹੀਂ ਵੇਖਦਾ ਹੈ। ਨਾ ਉਹਨੂੰ ਦੁੱਖ ਦੇ ਵਿੱਚ ਕੋਈ ਸਹਾਇਤਾ ਕਰਦਾ ਹੈ, ਨਾ ਸੁੱਖ ਦੇ ਵਿੱਚ ਉਹਦੇ ਕੋਲ ਜਾਂਦਾ ਹੈ, ਕਿਉਂਕਿ ਉਹ ਨਲਾਇਕ ਹੈ, ਉਹ ਬਣਿਆ ਨਹੀਂ ਹੈ ਆਪਣੇ ਪਿਤਾ ਦਾ। ਆਮ ਖਬਰਾਂ ਆਪਾਂ ਸੁਣਦੇ ਹਾਂ, ਜਿਹੜਾ ਇੱਕ ਪੁੱਤਰ ਆਪਣੇ ਪਿਤਾ ਦਾ ਨਹੀਂ ਬਣਦਾ ਤੇ ਪਿਤਾ ਉਹਨੂੰ ਆਪਣੀ ਜਾਇਦਾਦ ਦੇ ਵਿੱਚੋਂ ਵੀ ਬੇਦਖਲ ਕਰ ਦਿੰਦੇ ਨੇ। ਆਮ ਅਖਬਾਰਾਂ ਵਿੱਚ ਖਬਰਾਂ ਮਿਲਦੀਆਂ ਨੇ। ਠੀਕ ਇਸੇ ਤਰ੍ਹਾਂ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਜਿਹੜਾ ਗੁਰੂ ਦਾ ਤੇ ਸੇਵਕ ਦਾ ਰਿਸ਼ਤਾ ਹੈ, ਉਹ ਇੰਨਾ ਸਾਫ਼, ਇੰਨਾ ਪਵਿੱਤਰ ਹੈ, ਜਿਹੜਾ ਸੇਵਕ ਆਪਣੇ ਗੁਰੂ ਦਾ ਬਣ ਜਾਂਦਾ ਹੈ, ਜਿਹੜਾ ਸੇਵਕ ਅਕਾਲ ਪੁਰਖ ਵਾਹਿਗੁਰੂ ਦਾ ਬਣ ਜਾਂਦਾ ਹੈ, ਫਿਰ ਅਕਾਲ ਪੁਰਖ ਵਾਹਿਗੁਰੂ ਉਹਨੂੰ ਆਪ ਆਪਣਾ ਹੱਥ ਦੇ ਕੇ ਰੱਖਦਾ ਹੈ। ਦੁੱਖ ਦੇ ਵਿੱਚ ਵੀ ਸਹਾਈ ਹੁੰਦਾ ਹੈ, ਦੁੱਖ ਮਹਿਸੂਸ ਨਹੀਂ ਹੋਣ ਦਿੰਦਾ ਹੈ ਅਕਾਲ ਪੁਰਖ ਵਾਹਿਗੁਰੂ। ਨਾਮ ਜਪਣ ਵਾਲੇ ਨੂੰ ਕਦੇ ਵੀ ਦੁੱਖ ਵਿਆਪਦਾ ਨਹੀਂ ਹੈ।
ਗੁਰੂ ਤੇਗ ਬਹਾਦਰ ਮਹਾਰਾਜ ਜੀ ਪਿੰਜਰੇ ਦੇ ਵਿੱਚ ਕੈਦ ਨੇ। ਉਹਨਾਂ ਦੇ ਸਾਹਮਣੇ ਮਤੀ ਦਾਸ ਨੂੰ ਆਰੇ ਦੇ ਨਾਲ ਚੀਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਦੋ ਫੱਟਿਆਂ ਦੇ ਵਿੱਚ ਚੀਰ ਖੜਾ ਕੇ ਬੰਨ੍ਹਿਆ ਗਿਆ ਹੈ। ਸਿਰ ਤੇ ਆਰਾ ਰੱਖਣ ਤੋਂ ਪਹਿਲਾਂ ਜਲਾਦ ਪੁੱਛਦੇ ਨੇ, ਕੋਈ ਆਖਰੀ ਇੱਛਾ ਹੈ ਤੇਰੀ? ਭਾਈ ਮਤੀ ਦਾਸ ਜੀ ਕਹਿੰਦੇ ਨੇ, ਹਾਂ, ਕੀ ਇੱਛਾ ਹੈ? ਇੱਕ ਤੇ ਇੱਛਾ ਇਹ ਹੈ ਕਿ ਮੇਰਾ ਮੁਖ ਜਿਹੜਾ ਹੈ ਉਹ ਮੇਰੇ ਗੁਰੂ ਵੱਲ ਕੀਤਾ ਜਾਵੇ। ਉਹਨਾਂ ਨੇ ਇਸੇ ਤਰ੍ਹਾਂ ਕੀਤਾ। ਸਾਹਮਣੇ ਗੁਰੂ ਤੇਗ ਬਹਾਦਰ ਜੀ ਪਿੰਜਰੇ 'ਚ ਕੈਦ ਨੇ ਤੇ ਭਾਈ ਮਤੀ ਦਾਸ ਜੀਆਂ ਦਾ ਉਧਰ ਨੂੰ ਮੂੰਹ ਕੀਤਾ ਹੋਇਆ ਹੈ। ਹੋਰ ਕੋਈ ਇੱਛਾ? ਦੂਸਰੀ ਇੱਛਾ ਇਹ ਹੈ ਕਿ ਜਿਹੜਾ ਮੇਰੇ ਸਰੀਰ ਨੂੰ ਚੀਰਨ ਵੇਲੇ ਆਰਾ ਤੇਜ਼ੀ ਨਾਲ ਨਹੀਂ ਚਲਾਉਣਾ, ਹੌਲੀ ਹੌਲੀ ਮੇਰੇ ਸਰੀਰ ਨੂੰ ਚੀਰਨਾ ਹੈ, ਕਿਉਂਕਿ ਉਦੋਂ ਤੱਕ ਮੈਂ ਪਾਠ ਜਪਜੀ ਸਾਹਿਬ ਦਾ ਕਰ ਲਵਾਂਗਾ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਆਪਣੇ ਹਿਰਦੇ ਦੇ ਵਿੱਚੋਂ ਮਤੀ ਦਾਸ ਜੀ ਅਰਦਾਸ ਕਰਦੇ ਨੇ ਕਿ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ, ਉਹ ਜਦੋਂ ਵੀ ਸੰਸਾਰ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਮੇਰੇ ਤੇ ਦੁੱਖ ਆਉਂਦਾ ਸੀ, ਸੁੱਖ ਆਉਂਦਾ ਸੀ, ਮੈਂ ਆਪ ਜੀ ਦੇ ਚਰਨਾਂ ਵਿੱਚ ਆਉਂਦਾ ਸੀ, ਆਪ ਜੀ ਪਵਿੱਤਰ ਉਪਦੇਸ਼ ਬਖਸ਼ਦੇ ਸੀ ਮੈਨੂੰ। ਤੇ ਹੁਣ ਤੇ ਮੈਂ ਸੰਸਾਰ ਵਿੱਚੋਂ ਜਾ ਰਿਹਾ, ਕਿਰਪਾ ਕਰਕੇ ਹੁਣ ਵੀ ਕੋਈ ਉਪਦੇਸ਼ ਬਖਸ਼ੋ। ਤੇ ਗਰੀਬ ਨਵਾਜ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਧੰਨ ਗੁਰੂ ਤੇਗ ਬਹਾਦਰ ਜੀਆਂ ਨੇ ਆਪਣੇ ਕੇਸਾਂ ਦੇ ਵਿੱਚੋਂ ਕੰਘਾ ਕੱਢਿਆ ਤੇ ਉਹ ਕੰਘੇ ਦੇ ਉੱਪਰ ਸਤਿਗੁਰ ਪਾਤਸ਼ਾਹ ਉਂਗਲੀ ਫੇਰ ਰਹੇ ਨੇ। ਏਦਾਂ ਉਂਗਲ ਫੇਰ ਕੇ ਕੰਘੇ ਦੇ ਦੰਦਿਆਂ ਦੇ ਉੱਪਰ ਫਿਰ ਆਪਣੇ ਸੀਸ ਦੇ ਉੱਪਰ ਸਜਾ ਲਿਆ, ਕੇਸਾਂ ਦੇ ਵਿੱਚ ਸਜਾ ਲਿਆ। ਹੁਣ ਮਤੀ ਦਾਸ ਉਹਨਾਂ ਨੇ ਫਿਰ ਏਦਾਂ ਸੀਸ ਝੁਕਾ ਕੇ ਨਮਸਕਾਰ ਕੀਤੀ ਹੈ, ਜਾਂਦੀ ਵਾਰ ਦਾ ਵੀ ਉਪਦੇਸ਼ ਦਿੱਤਾ ਹੈ। ਨਾ ਤੇ ਕਿਸੇ ਜਲਾਦ ਨੂੰ ਪਤਾ ਲੱਗਿਆ, ਨਾ ਉੱਥੇ ਖੜੇ ਕਿਸੇ ਵੀ ਮਨੁੱਖ ਨੂੰ ਕੋਈ ਸਮਝ ਨਹੀਂ ਆਈ ਹੈ ਕਿ ਤੇਗ ਬਹਾਦਰ ਜੀ ਆਪਣੇ ਸੀਸ ਦੇ ਵਿੱਚ ਉੱਪਰੋਂ ਕੇਸਾਂ ਦੇ ਵਿੱਚੋਂ ਕੰਘਾ ਕੱਢ ਕੇ ਕਿਉਂ ਫੇਰ ਰਹੇ ਨੇ, ਉਂਗਲ ਕਿਉਂ ਫੇਰ ਰਹੇ ਨੇ। ਪਰ ਮਤੀ ਦਾਸ ਜੀ ਸਮਝ ਗਏ, ਇਹਦਾ ਮਤਲਬ ਹੈ ਮਤੀ ਦਾਸ, ਆਹ ਲੱਕੜ ਦੀ ਛੋਟੀ ਜਿਹੀ ਕੰਘੀ ਵੱਲ ਵੇਖ, ਇਹਨੇ ਆਪਣੇ ਅੰਦਰ ਆਰਾ ਭਰਵਾਇਆ, ਕਿਉਂਕਿ ਆਰੀ ਦੇ ਨਾਲ ਚੀਰ ਕੇ ਉਹਦੇ ਦੰਦੇ ਬਣਾਏ ਜਾਂਦੇ ਨੇ, ਆਰੀ ਨਾਲ ਚੀਰ ਕੇ ਉਹਨੂੰ ਕੰਘਾ ਬਣਾਇਆ ਜਾਂਦਾ ਹੈ। ਤੇ ਪਾਤਸ਼ਾਹ ਕਹਿੰਦੇ ਇਹ ਆਰੀ ਨਾਲ ਇਹਨੇ ਆਪਣੇ ਸਰੀਰ ਦੇ ਵਿੱਚ ਆਰੀ ਭਰਵਾਈ ਹੈ ਤੇ ਅੱਜ ਇਹਦਾ ਸਥਾਨ ਵੇਖ ਕਿੱਥੇ ਹੈ।
ਇਸ ਕੰਘੀ ਦਾ ਸਥਾਨ ਦਸਵੇਂ ਦਵਾਰ ਦੇ ਉੱਪਰ ਸਭ ਤੋਂ ਉੱਪਰ ਕੇਸਾਂ ਦੇ ਵਿੱਚ ਸਥਾਨ ਹੈਗਾ। ਇਸ ਕਰਕੇ ਮਤੀ ਦਾਸ, ਤੂੰ ਵੀ ਆਪਣੇ ਸੀਸ ਤੇ ਆਰਾ ਫਰਮਾਏਗਾ, ਤੇਰਾ ਵੀ ਸਥਾਨ ਸਭ ਤੋਂ ਉੱਚਾ ਹੋਏਗਾ, ਤੇਰਾ ਵੀ ਸੱਚਖੰਡ ਵਿੱਚ ਨਿਵਾਸ ਹੋਏਗਾ। ਇਸ ਤਰ੍ਹਾਂ ਉਪਦੇਸ਼ ਦਿੱਤਾ ਸਤਿਗੁਰਾਂ ਨੇ ਤੇ ਭਾਈ ਮਤੀ ਦਾਸ ਜੀ ਨੂੰ ਸ਼ਹੀਦ ਕੀਤਾ ਗਿਆ। ਇਸੇ ਕਰਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਚਨ ਕਹੇ ਨੇ ਕਿ ਜਿਹੜਾ ਵੀ ਗੁਰਸਿੱਖ ਅਕਾਲ ਪੁਰਖ ਵਾਹਿਗੁਰੂ ਨੂੰ ਆਪਣਾ ਬਣਾ ਲੈਂਦਾ ਹੈ, ਭਾਵੇਂ ਉਹਦੇ ਉੱਪਰ ਦੁੱਖ ਆਵੇ, ਭਾਵੇਂ ਸੁੱਖ ਆਵੇ, ਦੁੱਖ ਦੇ ਵਿੱਚ ਵੀ ਅਕਾਲ ਪੁਰਖ ਵਾਹਿਗੁਰੂ ਹਾਥ ਦੇ ਰਾਖੈ ਆਪਣੇ ਕੋ, ਹੱਥ ਦੇ ਕੇ ਰੱਖਦਾ ਹੈ। ਅਕਾਲ ਪੁਰਖ ਵਾਹਿਗੁਰੂ ਗੁਰੂ ਫਿਰ ਉਹਨੂੰ ਸਮਰੱਥ ਗੁਰੂ ਹੱਥ ਦੇ ਕੇ ਰੱਖਦਾ ਹੈ, ਕਦੇ ਡੋਲਣ ਨਹੀਂ ਦਿੰਦਾ ਹੈ। ਸਾਸ ਸਾਸ ਪ੍ਰਤਪਾਲੇ, ਹਰੇਕ ਸਵਾਸ ਦੇ ਨਾਲ ਸਤਿਗੁਰ ਪਾਤਸ਼ਾਹ ਕਹਿੰਦੇ ਆਪਣੇ ਸਿੱਖ ਦੀ ਪ੍ਰਿਤਪਾਲਣਾ ਕਰਦਾ ਹੈ, ਹਰ ਸਵਾਸ ਦੇ ਨਾਲ ਪਾਲਦਾ ਰਹਿੰਦਾ ਹੈ। ਤੇ ਪਾਲਦਾ ਤੇ ਨਿਰੰਕਾਰ ਦੀ ਡਿਊਟੀ ਹੈ, ਨਿਰੰਕਾਰ ਨੇ ਸ੍ਰਿਸ਼ਟੀ ਸਾਜੀ ਹੈ, ਸਾਰਿਆਂ ਨੂੰ ਪਾਲਦਾ ਹੈ। ਤੇ ਪਰੰਤੂ ਜਿਹੜੇ ਉਹਦੇ ਸੇਵਕ ਹੁੰਦੇ ਹਨ ਭਾਈ, ਫਿਰ ਉਹਨੂੰ ਦੁੱਖ ਸੁੱਖ ਦੇ ਵਿੱਚ ਕਦੇ ਵੀ ਨਿਰੰਕਾਰ ਸਮਰੱਥ ਗੁਰੂ ਡੋਲਣ ਨਹੀਂ ਦਿੰਦਾ ਹੈ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਇਸ ਕਰਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਹੇ ਭਾਈ, ਮੇਰਾ ਮਨ ਵੀ ਹੁਣ ਉਸ ਪ੍ਰਭੂ ਦੇ ਨਾਲ ਜੁੜਿਆ ਰਹਿੰਦਾ ਹੈ। ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ ਰਹਾਉ। ਪਾਤਸ਼ਾਹ ਕਹਿੰਦੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ, ਪ੍ਰਭੂ ਦੇ ਨਾਲ ਮੇਰਾ ਵੀ ਮਨ ਜੁੜਿਆ ਰਹਿੰਦਾ ਹੈ, ਜੋ ਸ਼ੁਰੂ ਤੋਂ ਅਤੇ ਅਖੀਰ ਤੱਕ, ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸਦਾ ਹੀ ਮਦਦਗਾਰ ਬਣਿਆ ਰਹਿੰਦਾ ਹੈ। ਆਦਿ ਅੰਤ। ਸ਼ੁਰੂਆਤ ਕਿੱਥੋਂ ਹੁੰਦੀ ਹੈ? ਜੀਵ ਦੀ ਸ਼ੁਰੂਆਤ ਮਾਤਾ ਦੇ ਗਰਭ ਤੋਂ ਹੁੰਦੀ ਹੈ। ਤੇ ਜਿੱਥੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਤਿੱਥੈ ਤੂੰ ਸਮਰੱਥ ਜਿੱਥੈ ਕੋਇ ਨਾਹੀ, ਉਥੈ ਤੇਰੀ ਰੱਖ ਅਗਨੀ ਉਦਰ ਮਾਹੇ। ਪਾਤਸ਼ਾਹ ਕਹਿੰਦੇ ਜਿੱਥੇ ਤੇਰੀ ਸ਼ੁਰੂਆਤ ਹੋਈ, ਉੱਥੇ ਤੇ ਤੇਰਾ ਸਹਾਈ ਸਹਾਇਤਾ ਕਰਨ ਵਾਲਾ ਹੈ ਹੀ ਕੋਈ ਨਹੀਂ ਸੀ ਇੱਕ ਨਿਰੰਕਾਰ ਤੋਂ ਬਿਨਾਂ। ਉੱਥੇ ਵੀ ਤੇਰੀ ਰੱਖਿਆ ਕਰਦਾ ਹੈ। ਅੰਤ ਜਦੋਂ ਇਹ ਸਰੀਰ ਦਾ ਅੰਤ ਹੋਏਗਾ, ਉੱਥੇ ਵੀ ਨਿਰੰਕਾਰ ਤੋਂ ਬਿਨਾਂ ਕੋਈ ਸਹਾਈ ਨਹੀਂ ਹੋਏਗਾ। ਜਿਨ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਉੱਥੇ ਵੀ ਨਿਰੰਕਾਰ ਤੋਂ ਬਿਨਾਂ ਹੋਰ ਕੋਈ ਸਹਾਇਤਾ ਕਰਨ ਵਾਲਾ ਨਹੀਂ ਹੋਏਗਾ। ਇਸ ਕਰਕੇ ਪਾਤਸ਼ਾਹ ਕਹਿੰਦੇ, ਭਾਈ, ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਹੁਣ ਮੇਰਾ ਮਨ ਸਦਾ ਜੁੜਿਆ ਰਹਿੰਦਾ ਹੈ, ਜੋ ਸ਼ੁਰੂ ਤੋਂ ਅਖੀਰ ਤੱਕ ਸਦਾ ਹੀ ਮਦਦਗਾਰ ਬਣਿਆ ਰਹਿੰਦਾ ਹੈ। ਸਾਡਾ ਉਹ ਮਿੱਤਰ ਪ੍ਰਭੂ ਧੰਨ ਹੈ, ਉਹਦੀ ਸਦਾ ਸਿਫਤ ਕਰਨੀ ਚਾਹੀਦੀ ਹੈ। ਰਹਾਉ। ਮਨ ਵਿਲਾਸ ਭਏ ਸਾਹਿਬ ਕੇ, ਅਚਰਜ ਦੇਖ ਵਡਾਈ। ਹੇ ਭਾਈ, ਮਾਲਕ ਪ੍ਰਭੂ ਦੇ ਹੈਰਾਨ ਕਰਨ ਵਾਲੇ ਕੌਤਕ ਵੇਖ ਕੇ, ਉਸਦੀ ਵਡਿਆਈ ਵੇਖ ਕੇ ਸੇਵਕ ਦੇ ਮਨ ਵਿੱਚ ਵੀ ਫਿਰ ਖੁਸ਼ੀਆਂ ਬਣੀਆਂ ਰਹਿੰਦੀਆਂ ਹਨ। ਜਿਹੜਾ ਨਿਰੰਕਾਰ ਨੇ ਏਡੀ ਵੱਡੀ ਸ੍ਰਿਸ਼ਟੀ ਸਾਜੀ ਹੈ, ਆਪੇ ਭਾਂਡੇ ਸਾਜੇ ਹਨ, ਆਪੇ ਪੂਰਨ ਦੇਹ, ਇਕਨੀ ਦੁੱਧ ਸਮਾਈਐ, ਇਕ ਚੁੱਲ੍ਹੇ ਰਹਿਣ ਚੜ੍ਹੇ। ਜਦ ਇਹ ਕੁਝ ਦੇਖਦਾ ਹੈ ਸੰਸਾਰ ਦੇ ਵਿੱਚ ਸੇਵਕ ਕਿ ਕਿੰਨੇ ਪ੍ਰਕਾਰ ਦੇ ਜੀਵ ਜੰਤ ਉਸ ਨਿਰੰਕਾਰ ਨੇ ਸਾਜੇ ਨੇ, ਕਿੰਨੇ ਤਰ੍ਹਾਂ ਦੇ ਫਲ, ਇਹ ਦਰਖਤ ਬਣਾਏ ਨੇ, ਕਿੰਨੇ ਤਰ੍ਹਾਂ ਦੇ ਨਾਲ ਨਿਰੰਕਾਰ ਨੇ, ਅਕਾਲ ਪੁਰਖ ਵਾਹਿਗੁਰੂ ਨੇ ਸ੍ਰਿਸ਼ਟੀ ਸਾਜੀ ਹੈ, ਤੇ ਕਿਸ ਤਰ੍ਹਾਂ ਉਸ ਨਿਰੰਕਾਰ ਨੇ ਸ੍ਰਿਸ਼ਟੀ ਨੂੰ ਫਿਰ ਚਲਾਉਣ ਵਾਸਤੇ ਕਿੰਨਾ ਉਦਮ ਕੀਤਾ ਹੋਇਆ, ਜੀਵ ਨੂੰ ਸਵਾਸ ਲੈਣ ਵਾਸਤੇ ਹਵਾ ਬਣਾਈ ਹੈ, ਜਿਉਣ ਵਾਸਤੇ ਪਾਣੀ ਬਣਾਇਆ, ਕਿੰਨਾ ਕੁਝ ਉਹ ਨਿਰੰਕਾਰ ਨੇ ਸ੍ਰਿਸ਼ਟੀ ਦੇ ਉੱਪਰ ਬਣਾ ਕੇ ਇਸ ਸ੍ਰਿਸ਼ਟੀ ਨੂੰ ਚਲਾ ਰਿਹਾ ਹੈ। ਤੇ ਇਸ ਤਰ੍ਹਾਂ ਸਤਿਗੁਰ ਪਾਤਸ਼ਾਹ ਕਹਿੰਦੇ, ਜਿਹੜਾ ਫਿਰ ਗਿਆਨ ਦੇ ਵਿੱਚ ਚਲਿਆ ਜਾਂਦਾ ਹੈ, ਉਹ ਇਸ ਤਰ੍ਹਾਂ ਫਿਰ ਨਿਰੰਕਾਰ ਦੀ ਕਾਇਨਾਤ ਨੂੰ ਵੇਖ ਕੇ, ਸ੍ਰਿਸ਼ਟੀ ਨੂੰ ਵੇਖ ਕੇ, ਕੁਦਰਤ ਨੂੰ ਵੇਖ ਕੇ ਬੜਾ ਹੈਰਾਨ ਹੁੰਦਾ ਹੈ। ਤੇ ਸਤਿਗੁਰੂ ਜੀ ਕਹਿੰਦੇ, ਉਹ ਹੈਰਾਨ ਕਰਨ ਵਾਲੇ ਕੌਤਕ ਦੇਖ ਕੇ, ਫਿਰ ਉਸਦੀ ਵਡਿਆਈ ਵੇਖ ਕੇ ਸੇਵਕ ਦੇ ਮਨ ਵਿੱਚ ਸਦਾ ਹੀ ਖੁਸ਼ੀਆਂ ਬਣੀਆਂ ਰਹਿੰਦੀਆਂ ਹਨ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਤੇ ਹੁਣ ਵੱਡਿਆਂ ਦੀ ਮੋਹਰ ਲਾ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਵਚਨ ਕਰਦੇ ਨੇ ਕਿ ਹੇ ਨਾਨਕ, ਤੂੰ ਵੀ ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਆਤਮਿਕ ਆਨੰਦ ਮਾਣ। ਜਿਸ ਵੀ ਮਨੁੱਖ ਨੇ ਸਿਮਰਨ ਕੀਤਾ ਹੈ ਭਾਈ, ਪ੍ਰਭੂ ਨੇ ਪੂਰੇ ਤੌਰ ਤੇ ਫਿਰ ਉਸ ਦੀ ਇੱਜ਼ਤ ਰੱਖ ਲਈ ਹੈ।
ਜਿਹੜਾ ਵੀ ਮਨੁੱਖ ਨਾਮ ਜਪਦਾ ਹੈ, ਸਿਮਰਨ ਕਰਦਾ ਹੈ, ਬੰਦਗੀ ਕਰਦਾ ਹੈ, ਇਹ ਪਾਵਨ ਇਤਿਹਾਸ ਦੇ ਵਿੱਚ ਅਸੀਂ ਬੜਾ ਕੁਝ ਸਰਵਣ ਕਰਦੇ ਹਾਂ। ਗੁਰਬਾਣੀ ਦੇ ਵਿੱਚ ਸਤਿਗੁਰਾਂ ਨੇ ਬੜਾ ਸਮਝਾਇਆ ਹੈ। ਗੁਰਬਾਣੀ ਦੇ ਵਿੱਚ ਵੀ ਬੜੇ ਸਾਨੂੰ ਪ੍ਰਮਾਣ ਮਿਲਦੇ ਨੇ ਕਿ ਜਿਨ੍ਹਾਂ ਨੇ ਵੀ ਨਾਮ ਜਪਿਆ ਹੈ, ਭਗਤ ਸਾਹਿਬਾਨਾਂ ਦੇ ਪ੍ਰਮਾਣ ਮਿਲਦੇ ਨੇ, ਇਤਿਹਾਸ ਵਿੱਚ ਗੁਰਸਿੱਖਾਂ ਦੇ ਪ੍ਰਮਾਣ ਮਿਲਦੇ ਨੇ। ਜਿਨ੍ਹਾਂ ਨੇ ਵੀ ਨਾਮ ਜਪਿਆ ਹੈ, ਉਸ ਨਿਰੰਕਾਰ ਨੇ ਫਿਰ ਉਹਨਾਂ ਦੀ ਪੂਰਨ ਤੌਰ ਤੇ ਇੱਜ਼ਤ ਰੱਖੀ ਹੈ ਇਸ ਸੰਸਾਰ ਵਿੱਚ ਵੀ, ਤੇ ਅੱਗੇ ਨਿਰੰਕਾਰ ਦੀ ਦਰਗਾਹ ਦੇ ਵਿੱਚ ਵੀ ਜਾ ਕੇ ਫਿਰ ਨਿਰੰਕਾਰ ਦੀ ਦਰਗਾਹ ਵਿੱਚ ਵੀ ਇੱਕ ਗੁਰੂ ਸਹਾਈ ਹੁੰਦਾ ਹੈ, ਸਾਡਾ ਇੱਜ਼ਤ ਰੱਖਦਾ ਹੈ। ਇਸ ਕਰਕੇ ਸਤਿਗੁਰੂ ਜੀ ਬਚਨ ਕਰਦੇ ਨੇ, ਭਾਈ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਿਆ ਕਰ, ਹਰ ਸਿਮਰ ਸਿਮਰ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਿਆ ਕਰ। ਪੂਰੇ ਗੁਰੂ ਵਾਲਾ ਬਣ ਜਾ, ਪੂਰੇ ਗੁਰੂ ਵਾਲਾ ਬਣ ਕੇ ਗੁਰੂ ਤੋਂ ਨਾਮ ਲੈ ਕੇ ਉਹ ਨਾਮ ਨੂੰ ਜਪ ਲੈ, ਸਿਮਰਨ ਕਰ ਲੈ, ਫਿਰ ਤੇਰਾ ਮਨੁੱਖਾ ਜਨਮ ਸਫਲਾ ਹੋ ਜਾਏਗਾ। ਇਹ ਮਨੁੱਖਾ ਜਨਮ ਬੜਾ ਦੁਰਲੱਭ ਹੈ, ਐਵੇਂ ਨਹੀਂ ਮਿਲਿਆ ਹੈ, ਬੜੀ ਦੇਰ ਬਾਅਦ ਮਿਲਿਆ। ਚਿਰੰਕਾਲ ਬੜੇ ਚਿਰਾਂ ਪਿੱਛੋਂ ਪਾਤਸ਼ਾਹ ਕਹਿੰਦੇ ਜੀਵਨ ਮਿਲਿਆ। 84 ਲੱਖ ਜੋਨ ਭੁਗਤ ਕੇ ਆਇਆ, ਲੱਖ 84 ਭਰਮਤੇ ਭਰਮਤੇ ਦੁਰਲੱਭ ਜਨਮ ਅਬ ਪਾਇਓ। ਪਾਤਸ਼ਾਹ ਕਹਿੰਦੇ 84 ਲੱਖ ਸਰੀਰ ਭੁਗਤਣ ਤੋਂ ਬਾਅਦ ਹੁਣ ਆਹ ਦੁਰਲੱਭ ਸਰੀਰ ਮਿਲਿਆ, ਮਨੁੱਖਾ ਜਨਮ ਮਿਲਿਆ ਹੈ। ਰੇ ਮੂੜੇ ਤੂੰ ਹੋਛੈ ਰਸ ਲਪਟਾਇਓ। ਤੈਂ ਹਲੇ ਵੀ ਪਾਤਸ਼ਾਹ ਕਹਿੰਦੇ ਮਾਇਆ ਦੇ ਰਸਾਂ ਦੇ ਕਸਾਂ ਦੇ ਵਿੱਚ ਇਸ ਜੀਵਨ ਨੂੰ ਉਲਝਾ ਲਿਆ ਹੈ, ਲਪਟਾ ਲਿਆ ਹੈ, ਹਾਲੇ ਵੀ ਲਪਟਿਆ ਹੋਇਆ ਹੈ, ਹਾਲੇ ਵੀ ਨਾਮ ਨਹੀਂ ਜਪਦਾ। ਜਿਸ ਘਰ ਮੈਂ ਤੁਧ ਰਹਿਣਾ ਵਸਣਾ ਸੋ ਘਰ ਚੀਤ ਨਾ ਆਇਓ। ਜਿੱਥੇ ਜਾ ਕੇ ਪਾਤਸ਼ਾਹ ਕਹਿੰਦੇ ਤੈਂ ਰਹਿਣਾ ਹੈ, ਜਿਹੜੇ ਘਰ ਵਿੱਚ ਜਾ ਕੇ ਵਸਣਾ ਹੈ, ਉਹ ਘਰ ਚੇਤੇ ਨਹੀਂ ਆਉਂਦਾ ਤੈਨੂੰ। ਆਹ ਸੰਸਾਰ ਰੂਪੀ ਘਰ ਦੀ ਚਿੰਤਾ ਕਰਦਾ ਹੈ, ਸੰਸਾਰ ਦੇ ਵਿੱਚ ਰਹਿਣ ਵਾਸਤੇ ਫਿਕਰ ਕਰਦਾ ਹੈ, ਪਰ ਜਿਹੜੇ ਘਰ ਵਿੱਚ ਰਹਿਣਾ ਹੈ, ਜਾ ਕੇ ਵਸਣਾ ਹੈ, ਉਹ ਘਰ ਤੇਰੇ ਚਿੱਤ ਵਿੱਚ ਨਹੀਂ ਆਉਂਦਾ, ਚੇਤੇ ਨਹੀਂ ਆਉਂਦਾ ਹੈ ਤੇਰੇ। ਇਸ ਕਰਕੇ ਪਾਤਸ਼ਾਹ ਜੀ ਬਚਨ ਕਰਦੇ ਨੇ ਭਾਈ ਕਿ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਿਆ ਕਰ। ਹਰ ਸਿਮਰ ਸਿਮਰ ਆਨੰਦ ਕਰ, ਨਾਨਕ ਪ੍ਰਭ ਪੂਰਨ ਪੈਜ ਰਖਾਈ। ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ ਭਾਈ, ਉਹ ਪੂਰੇ ਤੌਰ ਤੇ ਫਿਰ ਸਾਡੀ ਇਸ ਸੰਸਾਰ ਵਿੱਚ ਵੀ ਇੱਜ਼ਤ ਰੱਖਦਾ ਹੈ। ਜਿਨ੍ਹਾਂ ਨੇ ਨਾਮ ਜਪਿਆ, ਆਪਾਂ ਵੇਖਦੇ ਹਾਂ, ਸੰਸਾਰ ਉਹਨਾਂ ਨੂੰ ਪੂਜਦਾ ਹੈ, ਉਹਨਾਂ ਦੀ ਅਕਾਲ ਪੁਰਖ ਵਾਹਿਗੁਰੂ ਨੇ ਆਪ ਇੱਜ਼ਤ ਰੱਖੀ ਹੈ। Dhan Dhan Baba hari das ਮਹਾਂਪੁਰਸ਼ ਵਰਗਿਆਂ ਜਿਨ੍ਹਾਂ ਨੇ ਨਾਮ ਜਪਿਆ, ਬੰਦਗੀ ਕੀਤੀ, ਆਪਾਂ ਵੇਖ ਰਹੇ ਹਾਂ, ਸੰਸਾਰ ਆ ਕੇ ਨਤਮਸਤਕ ਹੁੰਦਾ ਹੈ, ਦੁਨੀਆ ਪੂਜਦੀ ਹੈ। ਤੇ ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਇਸ ਸੰਸਾਰ ਵਿੱਚ ਵੀ ਉਹ ਨਿਰੰਕਾਰ ਇੱਜ਼ਤ ਰੱਖਦਾ ਹੈ। ਤੇ ਅੱਗੇ ਜਾ ਕੇ ਵੀ ਰੇ ਰੇ ਦਰਗਾਹ ਕਹੇ ਨਾ ਕੋ, ਆਓ ਬੈਠ ਆਦਰ ਸੁਖ ਦੇਊ। ਅੱਗੇ ਜਾ ਕੇ ਵੀ ਨਿਰੰਕਾਰ ਫਿਰ ਇੱਜ਼ਤ ਰੱਖਦਾ ਹੈ। ਇਸ ਕਰਕੇ ਗੁਰੂ ਵਾਲੇ ਬਣਨਾ, ਗੁਰੂ ਚਰਨਾਂ ਨਾਲ ਜੁੜੋ ਭਾਈ, ਗੁਰੂ ਚਰਨਾਂ ਨਾਲ ਜੁੜ ਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ। ਇਹੀ ਮਨੁੱਖਾ ਜਨਮ ਦਾ ਸਭ ਤੋਂ ਵੱਡਾ ਫਲ ਹੈ। ਆਓ, ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਕੋਈ ਵਿਚਾਰ ਜੋ ਮਨ ਨੂੰ ਭਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਨੀ, ਗਲਤੀਆਂ ਦਾਸਦੀਆਂ ਜਾਣ ਕੇ ਮਾਫ ਕਰਨਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ।